ਦੂਸਰੇ ਸਿੱਖ ਨੂੰ ਫਿਰ ਕਾਜੀ ਬੁਲਾਉਂਦਾ, ਕਹਿਣ ਲੱਗਾ, ਵੇਖ ਓਏ, ਮਤੀ ਦਾਸ ਨੇ ਆਪਣੀ ਜਿੰਦ ਐਵੇਂ ਮੁਫਤ ਵਿੱਚ ਹੀ ਗਵਾ ਲਈ ਹੈ। ਓਏ ਦਿਆਲਿਆ, ਭਾਈ ਦਿਆਲਿਆ, ਸੁਣ ਮੇਰੀ ਗੱਲ ਨੂੰ। ਉਹ ਹਜੇ ਵੀ ਤੇਰੇ ਕੋਲ ਵਕਤ ਹੈ, ਉਹ ਤੂੰ ਮੰਨ ਜਾ ਤੇ ਇੱਕ ਵਾਰੀ ਕਹਿ ਦੇ, ਇਹ ਮੇਰਾ ਗੁਰੂ ਨਹੀਂ, ਮੈਂ ਇਹਦਾ ਕੁਝ ਨਹੀਂ ਲੱਗਦਾ। ਤੂੰ ਇਸਲਾਮ ਕਬੂਲ ਕਰ ਲੈ, ਤੈਨੂੰ ਜਿੰਨਾ ਪੈਸਾ ਚਾਹੀਦਾ ਮੈਂ ਦੇਣ ਨੂੰ ਤਿਆਰ ਆ, ਜਿਹੜੀ ਜਗੀਰ ਚਾਹੀਦੀ ਹੈ ਮੈਂ ਦੇਣ ਨੂੰ ਤਿਆਰ ਆ। ਭਾਈ ਦਿਆਲਾ ਕਹਿਣ ਲੱਗੇ ਕਿ ਮੈਨੂੰ ਸਭ ਕੁਝ ਮਿਲ ਗਿਆ ਮੇਰੇ ਗੁਰੂ ਦੇ ਦਰ ਤੋਂ। ਅੱਜ ਮੇਰਾ ਪਰਚਾ ਪੈਣ ਲੱਗਿਆ, ਪ੍ਰੀਖਿਆ ਹੋਣੀ ਹੈ, ਪਰਖ ਹੋਣੀ ਹੈ, ਤੇ ਤੂੰ ਆਖਦਾ ਪਰਚਾ ਨਾ ਦੇ, ਐਵੇਂ ਨਹੀਂ ਹੋ ਸਕਦਾ, ਨਹੀਂ ਹੋ ਸਕਦਾ ਐਵੇਂ। ਤੁਸੀਂ ਆਪਣਾ ਫਰਜ਼ ਨਿਭਾਓ, ਮੈਨੂੰ ਆਪਣਾ ਫਰਜ਼ ਨਿਭਾਉਣ ਦਿਓ। ਭਾਈ ਦਿਆਲਾ ਜੀ ਨੂੰ ਆਖਿਆ ਗਿਆ ਵੀ ਕਦੀ ਪਾਣੀ ਉਬਲਦਾ ਵੇਖਿਆ ਦੇਗ ਧਾਤ ਦੇ ਅੰਦਰ? ਕਹਿੰਦੇ ਹਾਂ ਬਿਲਕੁਲ। ਉਸ ਧਾਤ ਅੰਦਰ ਤੁਹਾਨੂੰ ਉਬਾਲਿਆ ਜਾਣਾ ਹੈ। ਦੇਗ ਧਾਤ ਦਾ ਉਹ ਬਰਤਨ ਹੈ ਜਿਹਦੇ ਵਿੱਚ ਪਾਣੀ ਪਾ ਕੇ ਉਬਾਲਿਆ ਗਿਆ, ਥੱਲੇ ਅੱਗ ਬਲ ਰਹੀ ਹੈ, ਉਬਲ ਰਿਹਾ ਪਾਣੀ। ਉਸ ਉਬਲਦੀ ਦੇਗ ਦੇ ਵਿੱਚ ਭਾਈ ਦਿਆਲਾ ਜੀ ਨੂੰ ਬਿਠਾਇਆ ਗਿਆ। ਭਾਈ ਦਿਆਲਾ ਜੀ ਦਾ ਸਰੀਰ ਇੱਕਦਮ ਛਾਲਿਆਂ ਦੇ ਨਾਲ ਭਰ ਗਿਆ ਏ। ਛਾਲਿਆਂ ਦਾ ਅਸਹਿ ਦਰਦ ਹੈ, ਇੱਕਦਮ ਛਾਲੇ ਫੁੱਟਦੇ ਨੇ। ਗਰਮ ਪਾਣੀ ਉਸ ਅੰਦਰ ਦੀ ਚਮੜੀ ਨੂੰ ਜਦੋਂ ਸਾੜ ਰਿਹਾ ਹੈ, ਲਹੂ ਤੇ ਪਾਣੀ ਇੱਕ ਹੋ ਚੁੱਕਾ ਹੈ, ਤੇ ਉਸ ਦੇਗ ਧਾਤ ਦੇ ਵਿੱਚ, ਉਬਲਦੀ ਦੇਗ ਦੇ ਅੰਦਰ ਭਾਈ ਦਿਆਲਾ ਜੀ ਦੀ ਸ਼ਹਾਦਤ ਹੁੰਦੀ ਹੈ। ਕਿਤਨਾ ਭਿਆਨਕ ਉਹ ਸਮਾਂ ਹੋਵੇਗਾ। ਹਰ ਇੱਕ ਦੀਆਂ ਅੱਖਾਂ ਦੇ ਵਿੱਚ ਅੱਜ ਅੱਥਰੂ ਨੇ। ਇੰਨੀਆਂ ਵੱਡੀਆਂ ਘਟਨਾਵਾਂ ਵਾਪਰ ਰਹੀਆਂ ਸੀਸਗੰਜ ਸਾਹਿਬ ਦੇ ਸਾਹਮਣੇ। ਫੁਹਾਰਾ ਚੌਂਕ ਦੇ ਅੰਦਰ ਜਦੋਂ ਭਾਈ ਮਤੀ ਦਾਸ ਨੂੰ ਦੋ ਫਾੜ ਕਰ ਦਿੱਤਾ ਗਿਆ, ਆਰੇ ਦੇ ਨਾਲ ਸ਼ਹੀਦ ਕਰ ਦਿੱਤਾ ਗਿਆ ਏ। ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਦਿੱਤਾ ਗਿਆ ਏ।